ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 5 ਨਗ ਲੈ ਕੇ ਆਏ, ਜਿਨ੍ਹਾਂ 'ਚੋਂ 3 ਸੂਏ ਸਵਾਏ, 2 ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
8847219571।
ਠੀਕ ਹੈ ਵੀਰੇ, 5 ਨਗ ਆ ਜੀ ਅੱਜ?
ਪੰਜ ਨਗ ਆ ਜੀ, ਹਾਂਜੀ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਸੂਆ ਓਰੀਜਨਲ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਅੱਜ ਨੂੰ ਤੀਜਾ ਚੌਥਾ ਦਿਨ ਹੋ ਗਿਆ, ਮਗਰ ਵੱਛੀ ਆ।
ਬੱਚਾ
ਬੋਲਾ ਨੈਟ ਜਿਹੜਾ ਇਹਦੇ ਤਿਆਰ ਆ, ਉਹ ਮੰਨ ਕੇ ਚੱਲੋ 15 ਤੇ 16 ਦੇ ਵਿੱਚ ਵਿੱਚ ਤਿਆਰ ਹੈਗਾ ਜਮਾਂ।
ਜੋਕ ਕੇ ਦੇ ਦਾਂਗੇ ਜੀ।
ਹਾਂ, ਭਲਾ ਦੀ 4 ਟਾਈਮ 10 ਟਾਈਮ ਚੋਲੇ ਭਲਾ ਦੀ, ਸਾਨੂੰ ਕੋਈ ਚੱਕਰ ਨਹੀਂ।
ਥਣਾ ਦੀ ਜੀ?
ਹਾਂਜੀ, ਥਣਾਂ ਦੀ ਓਕੇ ਆ, ਗਾਰੰਟੀ ਆ ਸਾਰੇ ਥਣਾਂ ਦੀ, ਜੇਰ ਦੀ ਵੀ ਗਾਰੰਟੀ ਆ ਜੀ।
ਜੇਰ ਦੀ ਵੀ ਗਾਰੰਟੀ ਹੈ ਜੀ?
ਹੋਰ ਦੱਸੋ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ 20 ਪਲੱਸ ਜਾਊਗੀ, ਪਰ ਅਗਲਾ ਆਪਦੀ ਸਮਝ ਨਾ ਲਵੇ। ਰੀਜਨਲ ਪੰਜਾਬ ਵਾਲੀ ਜਰਸੀ ਹੈਗੀ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਇਹ ਗੱਲ ਨਹੀਂ ਵੀਰੇ ਹਿਮਾਚਲ ਵਾਲੀ ਛੋਟੀ ਜੀ ਹੋਊਗੀ।
ਹਾਂਜੀ, ਹਾਂ, ਉਹ ਭਲਾ ਦੀ ਪਰਨੋਟ ਤੇ ਲਿਖਾ ਲਿਆ ਅਗਲਾ, ਜੇ ਹਿਮਾਚਲ ਵਾਲੇ ਕੋਈ ਵੀ ਹੋਈ ਤਿੰਨਾਂ ਚ।
ਠੀਕ ਹੈ, ਤੋਰ ਕੇ ਦਿਖਾ।
ਹੋਰ ਦੱਸੋ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ, ਬੱਚਾ ਮਗਰ ਟੌਪ ਦੀ ਵੱਛੀ ਹੈ, ਜੇਰ ਦੀ ਡੰਨ ਆ, ਥਣਾ ਦੀ ਡੰਨ ਆ, ਬੇਫਿਕਰ ਹੋ ਜਾਓ।
ਹਾਂਜੀ ਹਾਂਜੀ
ਚਾਰ ਹੀ ਥਣ ਆ, ਫੋੜ ਸ਼ਾਂਕ ਭੂਰਾ ਵੀ ਨਹੀਂ ਜੀ।
ਹਾਂਜੀ,
ਬਾਕੀ ਥਣ ਨੇੜੇ ਤੋਂ ਦਿਖਾ ਦਿੰਨੇ ਆ ਜੀ। 15 ਤੋਂ 16 ਕਿਲੋ ਬੋਲਾ ਭਾਂਡੇ 'ਚ ਪਾ ਕੇ ਲੈ ਜਾਓ।
ਜਮਾਂ ਜੀ। ਹਾਂਜੀ,
ਥੱਬੇ ਦਾ ਹਵਾਨਾ, ਵਜਨ ਵਜੂਦ ਬੜਾ ਚੰਗਾ।
ਹਾਂ, 101% ਬਰੀਡ ਆ ਬੱਚੇ ਦੀ ਵੀ ਤੇ ਇਹਦੀ ਵੀ ਜੀ।
ਬਾਈ ਕਹਿੰਦਾ ਕੋਈ ਹਿਮਾਚਲ ਵਾਲੀ ਕਹਿ ਦੇ। ਸਹੀ ਗੱਲ, ਇਹਦੀ ਵੀ।
ਹਾਂਜੀ, ਸੀਮਨ ਉਹਨਾਂ ਨੇ ਦੱਸਿਆ ਸੀਗਾ ਚੰਗਾ, ਪਰ ਆਪਾਂ ਅਗਲੇ ਨੂੰ ਨਹੀਂ ਕਹਿ ਕੇ ਦੇਣਾ ਹੈਗਾ ਗਾਂ ਦਾ ਵੀ ਤੇ ਬੱਚੀ ਦਾ।
ਠੀਕ ਹੈ ਜੀ।
ਉਹਨੇ ਪਤਾ ਨਹੀਂ ਕਿਹੜਾ ਕਿਹਾ ਸੀ, ਉਹ ਆਪਾਂ ਡਿਟੇਲ ਦੱਸ ਵੀ ਦਵਾਂਗੇ।
ਠੀਕ ਹੈ ਜੀ।
ਹਾਂਜੀ,
ਬਾਈ ਕਹਿੰਦਾ ਲਿਖਤੀ 'ਚ ਤਾਂ ਨਹੀਂ ਮਿਲਿਆ, ਕਹਿ ਕੇ ਦਿੱਤਾ ਸੀ ਤਾਂ ਹੀ ਆਪਾਂ ਕਹਿੰਦੇ ਨੀ ਗੇ।
ਹਾਂ, ਪਰ ਅਗਲੇ ਨੂੰ ਆਪ ਹੀ ਸਮਝ ਆ ਜੂਗੀ ਦੇਖ ਕੇ, ਜਿਨ੍ਹਾਂ ਨੇ ਪਰਖ ਕਰਨੀ ਆ।
ਸਹੀ ਗੱਲ। ਬਾਕੀ ਜਿਹੜੇ ਪਾਰਕੂ ਵੀਰ ਆ, ਉਹਨਾਂ ਨੂੰ ਲਿਖਣ ਦੀ ਲੋੜ ਨਹੀਂ ਹੁੰਦੀ, ਉਹਨਾਂ ਨੇ ਵੇਖ ਕੇ ਦੱਸ ਦੇਣਾ ਹੁੰਦਾ ਬਈ ਕਿਹੜੇ ਸੀਮਨ ਦੀ ਆ।
ਹਾਂ, ਉਹਨੇ, ਹਾਂ, ਸਹੀ ਗੱਲ ਆ ਜੀ। ਹਾਂ, ਅੰਦਾਜ਼ਾ ਲਾ ਲੈਣਾ, ਸਹੀ ਗੱਲ ਆ ਜੀ।
ਥਣਾ ਦੀ ਡੰਨ ਆ, ਸੋਹਣਾ ਵੱਡਾ ਹਵਾਨਾ, 20 ਪਲੱਸ ਦੀ ਉਮੀਦ ਆ ਜੀ।
ਕੀੜੇ ਉਹ ਗਰੰਟੀ ਆ ਜੀ। ਹਾਂਜੀ ਹਾਂਜੀ, ਦੇਊਗੀ ਵੀ ਅੱਜ ਤੀਜੇ ਚੌਥੇ ਦਿਨ ਜਿਹੜੀ ਦੇਈ ਜਾਂਦੀ ਹੈ 15 16 ਕਿਲੋ ਜੀ, ਤੇ ਉਹਨੇ 20 ਕਿਲੋ ਤੋਂ ਪਲੱਸ ਕਿਉਂ ਨਹੀਂ ਕਰਨਾ ਜੀ?
ਬਾਕੀ ਜਿਹੜੇ ਹਿਸਾਬ ਨਾਲ ਤਿਆਰੀ ਆ ਹੱਥ ਵੀ। ਸਹੀ ਗੱਲ ਆ ਜੀ, ਕੋਈ ਬਾਲਾ ਨਹੀਂ। ਸਟਾਰਟਿੰਗ ਬਹੁਤ ਚੰਗੀ ਆ ਜੀ।
ਹਾਂਜੀ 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 ਹਾਂਜੀ,
ਬਾਕੀ ਮੇਨ ਵਜਨ ਚੰਗਾ, ਹਾਈਟ ਚੰਗੀ, ਬਰੀਡ ਚੰਗੀ, ਦੁੱਧ ਵਾਲੇ ਨਗੀਨਾ ਹੀ ਕਹਿ ਸਕਦੇ ਆ ਆਪਾਂ, ਤੇ ਬੱਚਾ ਵੀ ਤੋਹਫਾ ਹੀ ਮਿਲ ਜਾਣਾ, ਮਗਰ ਬੱਚੀ ਮਿਲ ਜਾਣੀ।
ਤੋਹਫਾ ਹੀ ਤੋਹਫਾ ਹੀ, ਨਾਲ ਹੀ ਤਿਆਰ ਹੋ ਜਾਣਾ ਉਹ ਵੀ।
ਠੀਕ ਆ ਜੀ।
ਹਾਂ,
ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਇਹਦੀ ਮੁੱਲ ਕਰਨ ਜੀ 90 95 ਜਿੰਨਾ ਮਰਜ਼ੀ ਕਰੀ ਜਾਈਏ, 85,000 ਦੀ ਆਪਾਂ ਹਾਂ ਤੇ ਨਾ ਹੀ ਹੈ ਜੀ।
ਠੀਕ ਆ ਜੀ।
ਉਹ ਚੋਂ ਮੰਨ ਕੇ ਚੱਲੋ ਕੋਈ ਮਾਨਤਾ ਨਹੀਂ ਹੋਣਾ ਹੈਗਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ
85,000 ਦੀ ਬਾਈ ਕਹਿੰਦਾ ਯੈਸ ਤੇ ਨੋ ਹੀ ਹੈ ਜੀ, ਉਹਦੇ ਚੋਂ ਮਾਨਤਾ ਨਹੀਂ ਹੋਣਾ ਜੀ।
ਹਾਂਜੀ
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ।
ਹਾਂਜੀ,
ਬੱਚਾ ਮਗਰ ਟੌਪ ਦੀ ਵੱਛੀ ਆ। 2 ਨੰਬਰ ਵੀਰੇ, ਸੂਆ ਕਿੰਨਵਾਂ?
ਸੀਲ ਸੰਢੀ ਵਾਧੂ ਆ ਜੀ।
ਲਓ ਜੀ, ਸੀਲ ਸਲੱਗ ਪੂਰੀ ਆ।
ਹਾਂਜੀ, ਜਿੱਧਰ ਮਰਜ਼ੀ ਪੁੱਛੇ, ਜਿੱਧਰ ਮੈਂ ਜੀ।
ਠੀਕ ਆ ਜੀ। ਸੂਆ ਕਿੰਨਵਾਂ ਵੀਰੇ?
ਇਹ ਰੀਜਨਲ ਦੂਜਾ ਸੂਆ ਸੂਈ ਆ ਜੀ, ਇਹ ਕੋਟਕਪੂਰੇ ਤੋਂ ਆਈ ਆ।
ਠੀਕ ਹੈ ਜੀ।
ਉਹਨਾਂ ਦੇ ਸੀਗਾ dairyfarm ਛੋਟਾ ਜਿਹਾ, ਜਿਵੇਂ ਆਮ ਸ਼ਹਿਰਾਂ 'ਚ ਹੁੰਦਾ।
ਠੀਕ ਹੈ ਵੀਰੇ।
ਉਹ ਬੰਦੇ ਨੇ ਪਿਛਲੇ ਸੂਏ, ਇਹਦੇ ਤੋਂ ਪਹਿਲੇ ਸੂਏ, ਉਹ ਕਹਿੰਦਾ ਵੀ 20 ਕਿਲੋ ਆਪਾਂ ਚੋਇਆ ਹੈਗਾ, ਜਮਾਂ ਠੰਡਾ ਦੁੱਧ, ਐਰਕੀ ਪਲੱਸ ਹੋ ਸਕਦੀ ਹੈਗੀ, ਘਟਦੀ ਨੀ ਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਅਗਲਾ ਆਪਦੀ ਸਮਝ ਨਾ ਲਵੇ।
ਬੱਚਾ ਇਹਦੇ ਮਗਰ ਕੀ ਹੈ ਜੀ?
ਵੱਛਾ ਵੱਛਾ ਜੀ, ਵੱਛਾ ਵੱਛਾ।
ਠੀਕ, ਬੱਚਾ ਮਗਰ ਬੱਚਾ। ਥਣ ਚੰਗੇ ਆ। ਕਿੰਨਾ ਬੋਲਾ ਭਾਂਡੇ ਚ ਪਾਉਂਦੀ ਆ?
ਚੁਆਈ ਚੂਈ ਇੱਕ ਨੰਬਰ। ਬੋਲਾ ਤਾਂ ਹਜੇ ਮੰਨ ਕੇ ਚੱਲੋ ਜੀ ਆਪਾਂ 5-7 ਕਿਲੋ ਚੋਂ ਕੱਢਿਆ ਹੈਗਾ, ਖਾਲੀ ਨਹੀਂ ਕਰੀ ਹਜੇ, ਕਿਉਂਕਿ ਇਹ ਜੇ ਤੜਕੀ ਸੂਈ ਹੈ ਜੀ।
ਖਾਲੀ ਨਹੀਂ ਹੋਈ। ਠੀਕ ਹੈ ਜੀ। ਤੜਕੇ ਸੂਈ ਹੈ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਤੋੜ ਕੇ ਦਿਖਾ ਦੀ ਵੀਰੇ। ਜੀਰ ਦੀ ਡਨ ਆ, ਮਾਰਨਿੰਗ ਸੂਈ ਆ, ਬੱਚਾ ਮਗਰ ਵੱਛਾ, ਗਿੱਲਾ ਨਾੜੂਆ ਨਾਲ ਆ, ਜਾਤ ਬਰੀਡ ਪੂਰੀ ਚੰਗੀ ਆ, ਛੋਟਾ ਜਿਹਾ ਕੰਨ ਆ।
ਹਾਂਜੀ, ਪੂਰੀ ਪੂਰੀ ਜੀ। ਆ ਜਾ ਪੁੱਤ।
ਮਾਲਕਾਂ ਨੇ ਦੱਸਿਆ ਕਿ 20 ਕਿਲੋ ਚੋਇਆ ਵਾ, ਹੱਕ ਆ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂ, ਦੇਣ ਦਾ ਵੀ ਹੱਕ ਆ ਬਈ ਐਡੀ ਗਾਂ ਨੂੰ, ਐਡੇ ਲੇਵੇ ਨੂੰ।
ਐਡੀ ਗਾਂ ਜੇ ਵੀਰੇ ਐਡੀਆਂ ਐਡੀਆਂ ਗਾਵਾਂ ਨੇ 20-20 ਕਿਲੋ ਨਾ ਦਿੱਤਾ ਤੇ ਫੇਰ ਨਹੀਂ ਦਿੰਦੀਆਂ ਕੋਈ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਤੇ
ਹਿਮਾਚਲ ਵਾਲੀਆਂ ਦਾ ਭਾਵੇਂ ਦੀ ਇਹਨਾਂ ਦੀਆਂ ਚਾਰ ਚਾਰ ਬਣਾ ਲਓ ਤੇ ਹਾਂ ਸਹੀ ਗੱਲ ਆ।
ਸਹੀ ਗੱਲ ਆ, ਉਹਦਾ ਚਾਰਾਂ ਦਾ ਮਿਲਾ ਕੇ 20 ਕਿਲੋ ਨਹੀਂ ਹੋਣਾ ਵੀਰੇ।
ਬਾਕੀ ਆਪ ਹੀ ਅਗਲੇ ਨੂੰ ਦਿਖੂਗਾ ਵੀ ਪੰਜਾਬ ਵਾਲੀ ਆ ਜਾਂ ਹਿਮਾਚਲ ਵਾਲੀ ਆ।
ਹਿਮਾਚਲ ਵਾਲੀ ਆ ਵੀਰੇ, ਸਹੀ ਗੱਲ ਆ।
ਹਾਂ, ਜਿੰਨਾ ਫਰਕ ਆ।
ਮੂੰਹੋਂ ਬੋਲਦੀ ਆ, ਗਾਂ ਬੋਲੂਗੀ।
ਕਈ ਕਈ ਬੰਦੇ ਵੇਖ ਲੈਂਦੇ ਆ ਪਸ਼ੂ ਨੂੰ ਵੀ ਉਹ ਸਸਤਾ ਹੈਗਾ, ਉਹ ਸਸਤਾ ਇਸੇ ਕਰਕੇ ਹੁੰਦਾ ਕਿਉਂਕਿ ਉਹਦੇ 'ਚ ਕੋਈ ਕਮੀ ਹੁੰਦੀ ਹੈਗੀ, ਠੀਕ ਹੈ ਨਾ।
ਸਹੀ ਗੱਲ ਆ। ਸਹੀ ਗੱਲ ਆ ਜੀ।
ਚੀਜ਼ ਵੇਖਿਆ ਕਰੋ, ਕੱਲਾ ਪੈਸੇ ਨਾ ਵੇਖਿਆ ਕਰੋ, ਇਹ ਗੱਲ ਮੇਨ।
ਬਾਕੀ ਵੀਰੇ ਕਹਾਵਤ ਆ ਸਿਆਣਿਆਂ ਦੀ ਬਈ ਜਿੰਨਾ ਮਿੱਠਾ ਪਾ ਲਾਂਗੇ ਤੇ ਓਨਾ ਆਪਾਂ ਖਾ ਲਾਂਗੇ।
ਹਾਂ ਹਾਂ ਬਸ ਉਨੀ, ਹਾਂ ਸਹੀ ਗੱਲ ਆ ਜੀ।
ਸਹੀ ਗੱਲ ਆ। ਜੇ ਕੋਈ ਵੀਰ ਸਸਤੀ ਦਿੰਦਾ ਤਾਂ ਉਹਦੇ 'ਚ ਵੀਰੇ ਕਣ ਕੰਜਾ ਹੋਊਗਾ, ਕੋਲੋਂ ਪਾ ਕੇ ਕੋਈ ਨਹੀਂ ਦਿੰਦਾ ਸਾਰੇ।
ਸਹੀ ਗੱਲ ਆ। ਹਾਂ ਕੋਈ, ਹਾਂ ਕੋਈ, ਹਾਂ ਸਹੀ ਗੱਲ ਆ। ਨਹੀਂ ਕੋਈ ਨਹੀਂ ਸਸਤੀ ਫੜਾਉਂਦਾ ਗਾ।
ਸਹੀ ਗੱਲ ਆ, ਕੋਲੋਂ ਪਾ ਕੇ ਕੋਈ ਸੱਜਣ ਨਹੀਂ ਦਿੰਦਾ ਹੁੰਦਾ, ਤੁਹਾਨੂੰ ਵੀ ਪਤਾ ਹੀ।
ਹਾਂਜੀ
ਬਾਕੀ ਤੁਸੀਂ ਵੀਰੇ ਸਿਆਣੇ ਆ, ਨਗੀਨਿਆਂ ਤੇ ਪੈਸੇ ਲੱਗਦੇ ਹੀ ਹੁੰਦੇ, ਪਰ ਘਰੇ ਖੜੀ ਵੀ ਵੀਰੇ ਸੋਹਣੀ ਲੱਗੂਗੀ ਬਈ, ਦੱਸੂਗੀ ਹਾਂ ਮੈਂ ਖੜੀ।
ਹਾਂ, ਚੀਜ਼ ਤੇ ਪੈਸੇ ਲੱਗਦੇ ਹੁੰਦੇ ਹੈਗੇ ਬਈ ਕਿਸੇ ਤੇ ਵੀ। ਹਾਂਜੀ ਹਾਂ, ਹੁਣ ਆਪਾਂ ਕੋਈ ਚੀਜ਼ ਲੈਂਦੇ ਆ, ਉਹਦੇ ਪੈਸੇ ਲੱਗਦੇ ਆ ਨਾ, ਇਸੇ ਕਰਕੇ ਕੋਈ ਚੀਜ਼ ਤੇ ਪੈਸੇ ਲੱਗੇ ਹੋਏ ਉਹ ਤੁਹਾਨੂੰ ਦੱਸਣਗੇ ਵੀ ਹਾਂ ਵੀ ਚੀਜ਼ ਤੇ ਮੈਂ ਪੈਸੇ ਲਾਏ ਆ।
ਸਹੀ ਗੱਲ ਆ ਜੀ। ਦੱਸਣਗੇ ਜੀ, ਮੁੱਲ ਮੋੜੂਗੀ ਆਪਦਾ, ਆਏ ਨੀਗਾ ਵੀਰੇ ਲਾਂਭੇ ਵਾਲੀ ਗੱਲ ਹੋ ਜੂ।
ਹਾਂ ਹਾਂਜੀ ਹਾਂਜੀ, ਅਗਲੇ ਸੂਏ ਵਧਣ ਵਾਲੀ ਚੀਜ਼ ਆ ਜਿਹੜੀ ਗੱਲ ਆ।
ਸਹੀ ਗੱਲ ਆ। ਤੇ ਇਹਦੀ ਡਿਮਾਂਡ ਜੀ?
ਡਿਮਾਂਡ ਇਹਦੀ ਮੰਨ ਕੇ ਚੱਲੋ ਜੀ 90-95 ਮੁੱਲ ਹੀ ਆ ਜੀ, ਜਿਹਦੇ ਬੰਦੇ ਨੇ ਸੌਦਾ ਕਰਨਾ, ਤੇ ਜਿਹਨੇ ਸਿੱਧੀ ਲੈਣੀ ਆ ਉਹਦੇ ਵਾਸਤੇ 2 ਘੱਟ 90 ਦੀ ਹੈਗੀ ਜੀ, ਉਹਦੇ ਚੋਂ ਮਾੜਾ ਮੋਟਾ ਮਾਨ ਕਰਾਂਗੇ, ਜਿਹੜੀ ਗੱਲ ਆ ਜੀ।
ਠੀਕ ਆ ਜੀ। ਠੀਕ ਆ। 88,000, 88,000 ਦੀ।
ਹਾਂਜੀ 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 ਹਾਂਜੀ।
ਠੀਕ ਆ ਜੀ। ਬਾਕੀ ਕੁਆਲਿਟੀ ਇਹਦੀ ਵੀ ਚੰਗੀ ਹੈ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ। 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀ ਰੀਜਨਲ ਦੂਜਾ ਸੂਆ ਸੂਈ ਆ ਜੀ, ਆਪਣੇ ਪਿੰਡੋਂ ਹੀ ਲਈ ਆ, ਜਿਹਦੇ ਘਰੋਂ ਆਈ ਉਹਨਾਂ ਘਰੇ ਵੀ ਆਪਾਂ ਭੇਜ ਦਾਂਗੇ।
ਠੀਕ ਆ ਜੀ। ਠੀਕ ਆ ਜੀ।
ਉਹਨਾਂ ਨੇ ਵੀ ਮੰਨ ਕੇ ਚੱਲੋ 20-22 ਕਿਲੋ ਖੁੱਲਾ ਦੁੱਧ ਚੋਇਆ ਹੋਵੇ ਇਹਦੇ ਥੱਲੋਂ, ਇਹਦਾ ਵੀ ਤੁਹਾਨੂੰ ਆਰਡਰ ਦੱਸੂਗਾ ਵੀ ਹਾਂ ਮੈਂ ਦਿੱਤਾ।
ਠੀਕ ਆ ਜੀ। ਸਹੀ ਗੱਲ ਆ ਜੀ।
ਆਪ ਬੋਲਣਗੀਆਂ ਗਾਵਾਂ, ਸਾਨੂੰ ਬੋਲਣ ਦੀ ਲੋੜ ਨਹੀਂ, ਬਾਕੀ ਅਗਲਾ ਆਪਦੀ ਸਮਝ ਨਾਲ ਲਵੇ, ਜਿਹੜੀ ਗੱਲ।
ਸਾਨੂੰ ਬੋਲਣ ਦੀ ਸਹੀ ਗੱਲ ਹੈ।
ਠੰਡੀ ਸੀਲ ਜਿਵੇਂ ਮਰਜ਼ੀ ਬਹਿ ਜਾਓ।
ਹਜੇ ਵੀਰੇ ਦਿਨ ਵੀ ਲੈਂਦੀ ਆ ਤੇ ਜੇ।
ਦਿਨ ਹਜੇ ਇਹਨੇ ਮੰਨ ਕੇ ਚਲੋ ਤਿਆਰੀ ਵੀ ਆ, ਠੀਕ ਹੈ ਜੀ, ਤੇ 5-4 ਦਿਨ ਲੈ ਵੀ ਸਕਦੀ ਆ, 2 ਦਿਨ ਵੀ ਲੈ ਸਕਦੀ ਆ, ਤੇ ਅੱਜ ਰਾਤ ਨੂੰ ਸੂ ਵੀ ਸਕਦੀ ਆ।
ਠੀਕ ਆ ਜੀ। ਠੀਕ ਆ ਜੀ। ਮਿਲਕ ਵੇਨ ਦੇਖੋ ਜੀ, ਰੱਸੇ ਵਾਂਗੂ ਆਉਂਦੀ ਸਟਰੋਂਗ ਤੇ ਹਵਾਨੇ ਦੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ। ਦੁੱਧ ਜਿੰਨਾ ਮਰਜ਼ੀ ਸੋ ਲਓ।
ਹਾਂ
ਇੱਕ ਹੋਰ ਗੱਲ ਵੀਰੇ, ਨਾਲ ਹੀ ਜਰਸੀ ਖੜੀ ਆ, ਨਾਲ ਹੀ HF ਤੇ ਹਾਈਟ ਦਾ ਪੂਰਾ ਪੂਰਾ ਫਰਕ ਨੇ।
ਸਹੀ ਗੱਲ ਆ। ਹਾਂ ਮੈਂ ਤੁਹਾਨੂੰ ਦੱਸਿਆ ਮੇਰਾ 5.5 ਫੁੱਟ ਕੱਦ ਆ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿੱਥੇ ਫਿਰਦੀ ਆ।
ਅੰਦਾਜ਼ ਵੱਡੀਆਂ ਵੀਰੇ, ਆਪਾਂ ਕੋਈ ਛੋਟੀ ਮੰਨ ਕੇ ਨਾ ਆਵੇ ਵੀਰੇ, ਵੱਡੀਆਂ ਗਾਵਾਂ ਨੇ, ਕੋਈ ਆਏ ਨਾ ਕਹਦੇ ਵੀ ਇੱਥੇ ਜਾਏ ਨੂੰ ਤੇ।
ਫੁੱਲ ਡਬਲ ਆਈ। ਹਾਂਜੀ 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 ਹਾਂ, ਵੀ ਵੀਡੀਓ ਤੇ ਆਪਾਂ ਵੱਡੀਆਂ ਵੇਖੀਆਂ ਤੇ ਘਰੇ ਆ ਕੇ ਛੋਟੀਆਂ ਲੱਗਣਗੀਆਂ, ਉਹ ਕੰਮ ਨਹੀਂ ਆਪਣਾ।
ਸਹੀ ਗੱਲ ਆ।
ਹਿਮਾਚਲ ਵਾਲੀ ਕੋਈ ਸਮਝ ਕੇ ਨਾ ਆਵੇ ਵੀਰੇ, ਜਿਹੜੀਆਂ ਜਰਸੀ ਫਾਰਮ ਵਾਲੀਆਂ ਤੁਸੀਂ ਵੀ ਵੇਖੀਆਂ ਹੀ ਹੋਣਗੀਆਂ ਉਹ ਚੀਜ਼ਾਂ ਜੀ।
ਹਾਂ ਹਾਂਜੀ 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 ਹਾਂ ਹਾਂ, ਜਿਹੜੀ ਜਮਾ ਜਮਾ ਮੇਨ ਆ।
ਬਾਕੀ ਸੋਹਣਾ ਕੱਟ ਲਾ, ਕੋਈ ਟੁੱਟਵਾਂ ਲੇਵਾ ਨਹੀਂ, ਸਾਰਿਆਂ ਦੇ ਫਿਟਨੈਸ ਵਾਲੇ ਹਵਾਨੇ ਆ, ਸੰਭੀਆਂ ਪਲੀਆਂ ਚੰਗੀਆਂ।
ਉਹ ਆਪਾਂ ਲੇਵਾ ਆਪ ਹੀ ਨਹੀਂ ਲੈਂਦੇ ਜੀ, ਉਹ ਲੇਵਾ ਕਾਮਯਾਬ ਨਹੀਂਗਾ, ਉਹਨੂੰ ਜ਼ਿਆਦਾ ਮਟੈਟਸ ਹੋ ਜਾਂਦੀ ਆ ਵੈਸੇ ਨਾ ਦੁੱਧ, ਉਹ ਵੈਸੇ ਹੀ ਝੋਲਾ ਹੁੰਦਾ, ਉਹ ਫੁੱਲਿਆ ਵਾ ਹੁੰਦਾ ਝੋਲਾ ਗੱਬਣ ਗੱਬਣ ਦਾ, ਤੇ ਜਦੋਂ ਸੂ ਪੈਂਦੀ ਆ ਉਦੋਂ ਬਾਅਦ ਚ ਕੁਛ ਨਹੀਂ ਦਿੰਦਾ ਉਹਦੇ ਪੱਲੇ।
ਠੀਕ ਹੈ, ਉਹ ਕਾਮਯਾਬ ਨਹੀਂ। ਬਾਕੀ ਦੁੱਧ ਨਹੀਂ ਕੱਢਦੀਆਂ ਵੀਰੇ ਟੁੱਟਵੇਂ ਲੇਵੇ ਦਾ। ਸਹੀ ਗੱਲ ਆ ਜੀ, ਫੁੱਲਿਆ ਵਾ ਝੋਲਾ ਹੀ ਹੁੰਦਾ ਜੀ, ਉਹ ਬਾਅਦ 'ਚ ਖਾਲੀ ਲਿਫਾਫਾ ਹੀ ਬਣ ਜਾਂਦਾ ਜੀ।
ਹਾਂਜੀ ਹਾਂਜੀ, ਇਹ ਲੇਵੇ ਸੂ ਕੇ ਉਦੋਂ ਵੱਧ ਬਣਨੇ ਆ, ਇਹ ਨਿਖਰ ਜਾਣੇ ਆ।
ਬਾਕੀ ਕਵਾਲ ਵੱਧ ਠੋਸ ਹਵਾਨੇ ਦੀ ਹੈ। ਸਹੀ ਗੱਲ ਹੈ ਜੀ, ਠੋਸ ਹਵਾਨੇ ਦੀ ਗਾਂ ਦੁੱਧ ਕੱਢੂ ਕੱਢੂ। ਬਾਕੀ ਬਰੀਡ, ਜਾਤ ਬਰੀਡ ਪੂਰੀ ਚੰਗੀ ਹੈ।
ਹਾਂਜੀ ਹਾਂਜੀ, ਚਵਾਈ ਇਹਦੀ ਇੱਕ ਨੰਬਰ ਆ ਗਈ, ਗੱਭਣੀ ਆਪਾਂ ਚੋਕੇ ਲਈ ਇੱਕ ਹਿਸਾਬ ਦੀ। ਹੋਰ ਦੱਸੋ।
ਠੀਕ ਹੈ ਜੀ। ਤੇ ਬਾਕੀ ਆਪਦੀ ਬੇਸ਼ੱਕ ਚਾਹੇ ਬਾਈ ਦੇ ਘਰੇ 10 ਬੰਦਿਆਂ ਤੋਂ ਪਾਸ ਕਰਾ ਕੇ ਲੈ ਜੇ,
ਹਾਂਜੀ ਹਾਂ, ਬਾਕੀ ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਆਪਦੇ ਘਰੇ ਥਣ ਪਾਸ ਕਰਕੇ ਜਦੋਂ ਉਤਰੂਗੀ ਉਹਦੀ ਪਾਸ ਕਰ ਲਓ।
ਉਹ ਉੱਤਰਦੀ, ਸਹੀ ਗੱਲ, ਉਦੋਂ ਪਾਸ ਕਰ ਲਓ।
ਹਾਂਜੀ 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 ਹਾਂ, ਇੱਥੇ ਆਉਂਦਾ, ਇੱਥੇ ਤਾਂ ਅਗਲੇ ਨੇ ਫਿਰ ਕਰ ਹੀ ਲੈਣੀ ਆ ਜੀ।
ਤੇ ਜੇ ਕੋਈ ਇੱਥੇ ਆਉਂਦਾ ਤਾਂ ਬਾਹਲੀ ਵਧੀਆ ਗੱਲ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀ ਮੰਨ ਕੇ ਚੱਲੋ ਕਰਨ ਨੂੰ ਬਈ 90 95 ਜਿੰਨਾ ਮਰਜ਼ੀ ਕਰੀ ਅੱਗੇ, 85,000 ਦੀ ਇਹ ਵੀ ਦੇ ਦਾਂਗੇ, ਇਹ ਵੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਚ।
ਠੀਕ ਹੈ ਜੀ, 85। ਠੀਕ ਹੈ ਬਾਈ, ਇਹ ਵੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਜੀ 100 ਕਿਲੋਮੀਟਰ ਚ ਜੀ।
ਹਾਂਜੀ,
ਬਾਕੀ ਠੰਡੀ ਸੀਲ ਪੂਰੀ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਾਰ ਹੀ ਥਣਾ।
ਬਾਕੀ ਸੀਲ ਠੰਡੀ ਵੇਖੋ ਜੀ ਜਮਾ, ਗੱਭਣ ਆ ਜੇ, ਨਾਲੇ ਗੱਭਣ ਆ ਗਈ। ਹਾਂ, ਕੋਈ ਗੱਭਣ ਗਾ ਥੱਲੇ ਨਹੀਂ ਪਾਉਂਦੀ ਗੀ।
ਸਹੀ ਗੱਲ ਆ ਜੀ। ਤੇ ਅੱਗੇ ਵੀਰੇ 4 ਨੰਬਰ ਜੀ, ਸੂਆ ਕਿੰਨਵਾਂ ਵੀਰੇ?
ਹਾਂ, ਇਹ ਵੀ ਰੀਜਨਲ ਦੂਜਾ ਸੂਆ ਜੀ, ਇਹ ਦਿਨ ਕੱਢਦੀ ਹੈਗੀ 5-7 ਦਿਨ, ਬਾਕੀ ਤਿਆਰੀ ਵੀ ਇਹਦੀ ਹੈਗੀ ਹੈਗੀ, ਫੁੱਲ ਤਿਆਰੀ ਅੱਜ ਵੀ ਜੇ ਕਹਦੇ ਆਪਾਂ ਸੂਬੇ ਕੋਈ ਵੱਟਾ ਨਹੀਂ ਗਾ ਇਹਨੂੰ।
ਠੀਕ ਆ ਜੀ, ਠੀਕ ਆ ਵੀਰੇ, ਸਹੀ ਗੱਲ ਆ ਜੀ। ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ, ਬਾਕੀ ਬਣੂ ਬਥੇਰੀ, ਜਿਹੜੀ ਗੱਲ ਆ ਗਾਂ ਤੋਂ ਨਾ ਬੈਠਾ ਨਹੀਂ ਹੈ ਨਾ, ਆ ਕੱਟ ਵਾਲਾ ਲੇਵਾ ਇਹਦਾ ਜਮਾ, ਆ ਦੋਨੇ ਇੱਕ ਇੱਕ ਪਾਸੇ ਆ, ਵੇਖੋ ਇਹਦੀ ਢਿੱਲ ਦੇਖੋ, ਵੇਖੋ ਰੂਹ ਵਰਗਾ ਲੇਵਾ।
ਬਾਕੀ ਥਣ ਕੱਲਾ ਕੱਲਾ। ਸਹੀ ਗੱਲ ਆ ਜੀ, ਸਹੀ ਗੱਲ। ਛੱਲੀਆਂ ਢਿੱਲ ਵੇਖੋ, ਵੈਸੇ ਵੀ ਲਿਫਾਫੇ ਵਰਗਾ ਜਮਾ ਲੇਵਾ।
ਹਾਂਜੀ, ਜਮਾ ਜਮਾ ਮੈਂ ਕਹਿੰਦਾ ਜੀ ਜਮਾ ਜੀ।
ਠੀਕ ਹੈ ਜੀ।
ਹਾਂਜੀ, ਦੁੱਧ ਕਹਿਣ ਨੂੰ ਐਡੀ ਗਾਂ ਨੂੰ ਨਾ ਐਡੇ ਲੇਵੇ ਨੂੰ 30 ਕਿਲੋ ਵੀ ਕਹਿ ਦਈਏ ਤਾਂ ਵੀ ਚੱਲੂਗਾ, ਠੀਕ ਹੈ, ਪਰ 25 ਕਿਲੋ ਮੰਨ ਕੇ ਅਗਲਾ ਜਿਹੜਾ ਮਰਜ਼ੀ ਲੈ ਲੇ, ਐਡੀ ਗਾਂ ਨੂੰ ਚਾਹੀਦਾ ਵੀ ਆ।
ਕਿੰਨਾ ਪਾਜੂ ਵੀਰੇ? ਠੀਕ ਹੈ ਜੀ, ਠੀਕ ਹੈ ਵੀਰੇ।
ਆਹ ਮੌਸਮ 'ਚ ਨਹੀਂ ਦੁੱਧ ਦਿੱਤਾ ਗਾਵਾਂ ਨੇ, ਫਿਰ ਫਾਇਦਾ ਵੀ ਕੀ।
ਬਾਕੀ ਸਹੀ ਗੱਲ ਹੈ, ਜਾਤ ਬਰੀਡ ਚੰਗੀ ਆ।
ਹਾਂ, ਬਰੀਡ ਫੁੱਲ ਆ, ਹਾਂ, ਜਿੰਨਾ ਮਰਜ਼ੀ ਲੈ ਲਿਓ ਜੀ।
ਅੱਗੇ ਸੇਵਾ ਦੇ ਸਿਰ ਤੇ ਜਿੰਨੀ ਤੁਸੀਂ ਸਾਂਭ ਲੋਗੇ ਉਹਨਾਂ ਦੁੱਧ ਲੈ ਲਓਗੇ, ਸੋਹਣਾ ਘੱਟ।
ਹਾਂ, ਬਾਕੀ ਇਹਨਾਂ ਦਾ ਜਿੰਨਾ ਪਾਵਾਂਗੇ ਉਨਾ ਇਹਨਾਂ ਤੋਂ ਕੱਢ ਲਿਓ, ਤੇ ਜਦੋਂ ਪਾਏ ਨਾ ਉਹਦਾ ਫਾਇਦਾ ਵੀ ਕੀ, ਫਿਰ ਗਾਂ ਰੱਖਣ ਦਾ ਵੀ ਕੋਈ ਫਾਇਦਾ, ਤੇ ਦੁੱਧ ਤਾਂ ਫਿਰ ਦੇਣਾ ਕੀ ਆ।
ਸਹੀ ਗੱਲ ਆ ਜੀ, ਉਹਦਾ ਫਾਇਦਾ ਵੀ ਕੋਈ ਨਹੀਂ ਗਾ ਜੀ। ਸਹੀ ਗੱਲ ਆ ਜੀ। ਠੀਕ ਹੈ ਜੀ,
ਹਾਂ, ਐਵੇਂ ਸਰਾਫ ਲੈਣ ਦਾ ਕੋਈ ਫਾਇਦਾ ਨਹੀਂ, ਪਸ਼ੂ ਜੇ ਰੱਖਣਾ ਉਹਦੀ ਕੇਅਰ ਕਰੋ, ਕੇਅਰ ਕਰੋ, ਜਿਹੜੀ ਗੱਲ ਆ।
ਕੋਈ ਫਾਇਦਾ ਨਹੀਂ, ਸੇਵਾ ਕਰੋ। ਸਹੀ ਗੱਲ ਆ। ਇਹ ਮੁੱਲ ਮੋੜਦੀਆਂ ਵੀਰੇ ਕਰਮ ਵਾਲੀਆਂ, ਕੋਈ ਆਏ ਨਹੀਂ ਮੁੱਲ ਨਾ ਮੋੜਨਗੇ।
ਕਈ ਬੰਦਿਆਂ ਦੇ ਵੇਖੇ ਆ ਪਸ਼ੂ, ਹਾਂ, ਕਮਾਈ ਦਿੰਦੇ ਇਹ, ਮੰਨ ਕੇ ਚੱਲੋ।
ਇਹ ਤਾਂ ਮਸ਼ੀਨਾਂ ਦੁੱਧ ਵਾਲੀਆਂ, ਜਿੰਨਾ ਤੁਸੀਂ ਇਹਨੂੰ ਟ੍ਰੀਟਮੈਂਟ ਕਰੀ ਜਾਓਗੇ ਤੇ ਉਨਾ ਲਈ ਜਾਓਗੇ।
ਹਾਂ, ਜਿਹੜੀ ਗੱਲ ਦੁੱਧ ਆ, ਹਾਂ ਹਾਂ ਹਾਂਜੀ ਹਾਂ, ਜਿੰਨਾ ਮਰਜ਼ੀ ਕੱਢ ਲਓ।
ਭਲਾ ਡਰਮ ਕੱਢ ਲਓ ਇਹਦੇ ਥੱਲੇ।
ਹਾਂਜੀ ਹਾਂ, ਹੁਣ ਅਸੀਂ ਹੁਣ ਗਾਈਆਂ ਦਿੱਤੀਆਂ ਗਈਆਂ ਕਈ ਬੰਦਿਆਂ ਨੂੰ, ਮੰਨ ਕੇ 25 ਕਿਹਾ, ਅਗਲੇ ਨੇ ਸੇਵਾ ਨਾਲ 30 ਦੀ ਵੀ ਲਿਆ ਵਾ।
ਇਹ ਨਹੀਂ ਆਪਾਂ 20 ਕਿਲੋ ਕਹਿ ਕੇ ਦਿੱਤੇ, ਮਿਹਨਤ ਵਾਲਾ ਬੰਦਾ ਹੋ ਸਕਦਾ 30 ਚੋਲੇ। ਹਾਂਜੀ,
ਹੋਰ ਦੱਸੋ ਜੀ, ਅਗਲਾ ਆਪ ਕਹਿੰਦਾ।
30 ਦੀ ਲਿਆ, ਉਹ ਤਾਂ ਵੀਰੇ ਸੇਵਾ ਦਾ।
ਹਾਂ, ਫੇਰ ਕਿਲੋ ਵੀ ਨਹੀਂ ਦੇਣਾ ਹੈਗਾ ਭਾਈ ਜਮਾਂ ਕੀ।
ਜੇ ਪੱਠੇ ਨਾ ਪਾਵਾਂਗੇ ਪਾਈਆ ਵੀ ਨਹੀਂ ਦੇਣਾ ਇਹਨਾਂ ਨੇ। ਸਹੀ ਗੱਲ ਆ। ਫੇਰ ਕਿੱਥੇ, ਫੇਰ ਚਾਹੇ ਆਪਾਂ 20 ਕਿਲੋ ਕਹਿ ਕੇ ਦੇ ਅੱਗੇ ਇਹਨਾਂ ਨੇ ਦੇਣਾ ਪਾਈਆ ਵੀ ਨਹੀਂ ਜੀ।
ਹਾਂ, ਸਹੀ ਗੱਲ ਹੈ ਜੀ, ਫੇਰ ਦੇਣਾ ਕੀ ਹੈ, ਫਿਰ ਗਾਂ 'ਚ ਵੀ ਨਹੀਂ ਕੋਈ ਰਹਿਣਾ, ਦੇਣਾ ਕੀ ਉਹਨੇ।
ਸਹੀ ਗੱਲ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਇਹਦੀ ਕਰਨ ਨੂੰ ਜੀ ਮੰਨ ਕੇ ਚੱਲੋ ਵੀ ਲੱਖ ਵੀ ਕਰ ਲਗੇ ਜੀ, ਤੇ 95,000 ਦੀ ਜਿਸ ਤੇ ਨੋ ਆ ਜੀ, ਉਹ ਚੋਂ ਮਾਨਤਾਨ ਹੋਊਗਾ ਜੀ ਬਸ।
ਠੀਕ ਆ ਜੀ। ਠੀਕ ਆ ਵੀਰੇ। ਬਾਕੀ ਜੇ ਕੋਈ ਸੱਜਣ ਜੋੜਾ ਲੈਂਦਾ ਤਾਂ ਮਾਨਦਾਨ ਜ਼ਿਆਦਾ ਕਰਾ ਦਾਂਗੇ ਜੀ।
ਜੋੜੇ 'ਚ ਹੋ ਜਾਊਗਾ ਜੀ ਬਾਅਦ ਘਾਟ, ਜਿਹੜੀ ਮਰਜ਼ੀ ਲੈ ਲੇ, ਜਿਹੜੀ ਗੱਲ ਆ ਜੀ।
ਠੀਕ ਆ ਜੀ।
ਜੋੜੇ 'ਚ ਆਪਾਂ ਪਹੁੰਚ ਕਰ ਦਾਂਗੇ, ਜਿਹੜਾ ਮਰਜ਼ੀ ਜੋੜਾ ਲੈ ਲੇ, 100 ਕਿਲੋਮੀਟਰ 150 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ।
ਠੀਕ ਆ ਵੀਰੇ। ਠੀਕ ਆ ਜੀ। ਅੱਗੇ ਆ ਗਈ ਵੀਰੇ 5 ਨੰਬਰ, ਸੂਆ ਕਿੰਨਵਾਂ ਜੀ?
ਸੂਆ ਰੀਜਨਲ ਜੀ, ਪਹਿਲਾ ਸੂਆ ਸੂਈ ਆ।
ਠੀਕ ਆ ਜੀ।
ਬੰਦੇ ਨੇ ਆਪਦੀ ਸਹੁੰ ਵੀ ਚੱਕ ਗਿਆ, ਉਹ ਕਹਿੰਦਾ ਆਪਾਂ ਨੂੰ ਸਹੁੰ ਵੀ ਲੱਗੇ ਜਿੱਡੀ ਮਰਜ਼ੀ ਵੀ ਪਹਿਲਾ ਸੂਆ ਹੀ ਆ, ਪਰ ਵੇਖਣ ਨੂੰ ਕੋਈ ਬੰਦਾ ਐਂ ਕਹੂਗਾ ਵੀ ਪਤਾ ਨਹੀਂ ਕਿਹੜੇ ਸੂਆ, ਦੂਜਾ ਤੀਜਾ ਹੋਊਗੀ, ਪਰ ਕੁਆਲਿਟੀ ਜਿਹੜੀ ਥੱਲੋਂ ਲੇਵੇ ਦੀ ਆ ਉਸ ਨੂੰ ਆਪ ਦੱਸੂਗੀ ਵੀ ਮੈਂ ਪਹਿਲਣ ਆ ਗਈ।
ਸਹੀ ਵੀਰੇ,
ਹਾਂ, ਪਿੱਛੇ ਤੋਂ ਵੀ ਦੱਸੂਗੀ ਪਹਿਲਣ ਆ ਗਈ।
ਪਹਿਲਣ ਆ, ਸਹੀ ਗੱਲ ਆ ਜੀ। ਬਾਕੀ ਫਿਟਨੈਸ ਵਾਲਾ ਹਵਾਨਾ।
ਹਾਂ, ਇਹਦੇ ਮਗਰ ਹੈਗਾ ਵੱਛਾ, ਪਰ ਵੱਛਾ ਹੈ ਬਹੁਤ ਕੁਆਲਿਟੀ ਵਾਲਾ, ਟੀਕਾ ਬਹੁਤ ਚੰਗਾ ਭਰਾਇਆ ਸੀਗਾ ਉਹਨਾਂ ਨੇ, ਜਿਹੜੀ ਗੱਲ ਆ।
ਬੱਚਾ ਕੀ ਦਿੱਤਾ ਜੀ ਇਹਨੇ? ਹਾਂ, ਸੀਮਨ ਚੰਗਾ ਲੱਗਿਆ ਸੀ ਅੱਛਾ, ਮੇਲ ਕਾਫ ਆ ਗਿਆ। ਚਲੋ ਬਰੀਡਰ ਰੱਖ ਲੈਣਗੇ ਵੀਰੇ।
ਹਾਂ, ਟੀਕਾ ਬਹੁਤ ਚੰਗਾ। ਹਾਂ, ਏਡੀ ਗਾਂ ਨੇ 30 ਕਿਲੋ ਦੁੱਧ ਦਿੱਤਾ ਤੇ ਬਰੀਡਰ ਆਟੋਮੈਟਿਕ ਹੀ ਫਾਰਮ 'ਚ ਰਹਿ ਜਾਣਾ।
ਸਹੀ, ਬਰੀਡਰ ਰੱਖ ਸਕਦੇ ਆ ਜੇ ਕਿਸੇ ਨੇ ਫਾਰਮ 'ਚ ਬਰੀਡਰ ਰੱਖਣਾ ਹੋਵੇ।
ਹਾਂ ਜੀ, ਹਾਂ ਜੀ, ਹਾਂ ਹਾਂ, ਸਹੀ ਗੱਲ ਹੈ ਜੀ।
ਕੁਆਲਿਟੀ ਇਹਦੀ ਵੀ ਬਹੁਤ ਐਂਡ ਤੌੜੇ ਵਾਂਗੂ ਹਵਾਨਾ ਲਈ ਫਿਰਦੀ ਆ ਕਰਮ ਵਾਲੀ।
ਹਾਂ, ਜਮਾ ਜਮਾ ਮੈਂ ਕਹਿੰਦਾ ਜੀ ਜਿਹੜੀਆਂ ਬਾਹਰਲੀਆਂ ਗਾਈਆਂ ਹੁੰਦੀਆਂ ਉਹੋ ਜਿਹਾ ਲੇਵਾ ਲੱਗਿਆ ਵਾ, ਜਿੱਦੇ ਨੇ ਭਲਾ ਲਾਤੀਆਂ ਲੇਵਾ ਇੰਨਾ ਨਿਖਰਨਾ ਤੇ ਬਸ ਮੈਂ ਕਹਿੰਦਾ ਫਿਰ ਪੁੱਛਣਾ ਹੀ ਕੀ ਆ।
ਹਾਂ, ਸਹੀ ਗੱਲ ਆ ਜੀ। ਬਾਕੀ ਵੀਰੇ ਨਿਸ਼ਾਨੀ ਪਹਿਲੇ ਦੂਜੇ ਸੂਏ ਦੀ ਇਹੀ ਆ ਬਾਈ, ਜੇ ਭਲਾ ਤੇ ਜੇ ਭਲਾ ਨਹੀਂ ਪਾਈਆਂ ਫਿਰ ਵੀਰੇ ਦੂਜੇ ਸੂਏ ਨਹੀਂ, ਉਹ ਦੂਜੇ ਤੋਂ ਬਾਹਰ ਆ।
ਸਹੀ ਆ, ਆਹੀ ਆ ਮੇਨ ਗੱਲ। ਹਾਂ, ਵੀ ਭਲਾ ਇੰਨੀਆਂ ਹੁੰਦੀਆਂ ਹੀ ਨਹੀਂ ਫਿਰ। ਹਾਂ, ਨਾ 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 ਜੀ, ਕੁਆਲਿਟੀ ਲੈ ਦੱਸਦੀ ਆ ਵੀ ਮੈਂ ਪਹਿਲਾਂ ਵੀ ਆਪ ਹੀ ਬੋਲਦੀ ਆ ਜੀ।
ਸਹੀ ਗੱਲ ਹੈ, ਪਹਿਲਣ ਆ ਜੀ। ਤੇ ਇਹਦੀ ਫਿਰ ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ?
ਡਿਮਾਂਡ ਇਹਦੀ ਵੀ ਭਲਾ ਦੀ ਆਪਾਂ ਜੀ ਲੱਖ ਕਰ ਲਈਏ ਜੀ, ਇਹ ਵੀ 95,000 ਦੀ ਹੋ ਜੂਗੀ ਜੀ।
ਹਾਂਜੀ। ਠੀਕ ਆ ਜੀ, 95,000 ਦੀ।
ਹਾਂਜੀ, ਮਾਨਤਾਨ ਉਹ ਚ ਹੋ ਜੂਗਾ ਜੀ।
ਠੀਕ ਆ ਜੀ।
ਹਾਂਜੀ,
ਡਿਮਾਂਡ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਦੁੱਧ ਇਹ ਤੋਂ ਜਿੰਨਾ ਮਰਜ਼ੀ ਲੈ ਲਿਓ, ਜਿਹੜੀ ਗੱਲ ਆ, ਬੰਦਾ ਦੁੱਧ ਲੈਣ ਵਾਲਾ ਹੋਵੇ।
ਸਹੀ ਗੱਲ ਹੈ ਜੀ, ਲੈਣ ਵਾਲਾ ਹੋਵੇ ਦੁੱਧ।
ਹਾਂ, ਦੁੱਧ ਜਿੰਨਾ ਮਰਜ਼ੀ ਤੋਂ ਲੈ।
ਬਾਕੀ ਜਿਹਨੂੰ ਜਿਵੇਂ ਜਿਵੇਂ ਨਗ ਕੋਈ ਪਸੰਦ ਆਈ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ।
ਹਾਂਜੀ ਹਾਂਜੀ ਹਾਂਜੀ
95,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂ ਆਏ ਗਏ ਸੱਜਣ ਦਾ।
ਹਾਂਜੀ ਹਾਂਜੀ, ਜਿਹੜਾ ਚੱਲ ਕੇ ਆਊਗਾ ਉਹ ਬੰਦੇ ਦਾ ਬਈ ਮਾਨਤਾਨ ਜ਼ਰੂਰ ਕਰਾਂਗੇ।
ਨੰਬਰ ਸਕਰੀਨ ਤੇ, ਠੀਕ ਆ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ।
ਹਾਂ।
ਧੰਨਵਾਦ ਜੀ।